Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਅੱਜ ਪੰਜਾਬ 'ਚ ਹੋਣਗੀਆਂ ਤਿੰਨ ਵੱਡੀਆਂ ਪ੍ਰੈਸ ਕਾਨਫਰੰਸਾਂ, ਨਾਲ ਹੀ ਅੰਮ੍ਰਿਤਪਾਲ ਸਿੰਘ ਦੀ ਨਵੀਂ ਪਾਰਟੀ ਦਾ ਹੋਵੇਗਾ ਐਲਾਨ। ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਮਗਰੋਂ ਮਨਪ੍ਰੀਤ ਇਆਲੀ ਦਾ ਵੱਡਾ ਐਲਾਨ, ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕੀਤਾ ਨਵਾਂ ਧਮਾਕਾ। ਸੁਖਬੀਰ ਸਿੰਘ ਬਾਦਲ ਦੀ ਧੀ ਹਰਕਿਰਤ ਕੌਰ ਦੇ ਵਿਆਹ ਤੇ ਜਾਗੋ ਦੀ ਵੀਡੀਓ ਆਈ ਸਾਹਮਣੇ, ਮਜੀਠੀਆ ਤੇ ਹਰਸਿਮਰਤ ਕੌਰ ਬਾਦਲ ਨੇ ਲਾਈਆਂ ਰੌਣਕਾਂ। ਐਸਕੇਐਮ ਤੇ ਸ਼ੰਭੂ ਖਨੌਰੀ ਮੋਰਚੇ ਦੀ ਪਾਤੜਾਂ 'ਚ ਮੀਟਿੰਗ ਖਤਮ ਹੋਣ ਮਗਰੋਂ ਵੱਡਾ ਐਲਾਨ, 18 ਨੂੰ ਮੁੜ ਬੁਲਾਈ ਬੈਠਕ। ਅਕਾਲੀ ਦਲ ਛੱਡ ਆਪ 'ਚ ਸ਼ਾਮਿਲ ਹੋਏ ਐਮਐਲਏ ਸੁੱਖੀ ਦੀ ਵਿਧਾਨ ਸਭਾ ਮੈਂਬਰਸ਼ਿਪ ਹੋਵੇਗੀ ਰੱਦ, ਹਾਈ ਕੋਰਟ ਨੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੂੰ ਜਾਰੀ ਕੀਤੇ ਹੁਕਮ। ਪੂਰੇ ਪੰਜਾਬ ਦੇ ਪੁਲਿਸ ਮੁਲਾਜ਼ਮਾਂ ਨੂੰ ਡੀਜੀਪੀ ਗੌਰਵ ਯਾਦਵ ਨੇ ਜਾਰੀ ਕੀਤੇ ਹੁਕਮ, ਛੁੱਟੀਆਂ ਕੀਤੀਆਂ ਰੱਦ। ਪੰਜਾਬ 'ਚ ਅੱਜ ਤੋਂ ਬਦਲੇਗਾ ਮੌਸਮ, ਮੌਸਮ ਵਿਭਾਗ ਨੇ ਦਿੱਤੀ ਅਹਿਮ ਜਾਣਕਾਰੀ। ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ ਹੋਏ 50 ਦਿਨ, ਡਾਕਟਰਾਂ ਨੇ ਸਿਹਤ ਨੂੰ ਲੈ ਕੇ ਜਤਾਈ ਚਿੰਤਾ। 14 ਜਨਵਰੀ ਯਾਨੀ ਅੱਜ ਮੇਲਾ ਮਾਘੀ ਮੌਕੇ ਸ਼੍ਰੋਮਣੀ ਅਕਾਲੀ ਦਲ, ਅਕਾਲੀ ਦਲ ਅੰਮ੍ਰਿਤਸਰ ਅਤੇ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਸਿਆਸੀ ਕਾਨਫਰੰਸਾਂ ਕੀਤੀਆਂ ਜਾਣਗੀਆਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਕਾਨਫਰੰਸ ਮਲੋਟ ਰੋਡ ਬਾਈਪਾਸ ਤੇ ਕੀਤੀ ਜਾ ਰਹੀ ਹੈ। ਅਕਾਲੀ ਦਲ ਦੇ ਸ਼ਹਿਰੀ ਪ੍ਰਧਾਨ ਮਨਜਿੰਦਰ ਸਿੰਘ ਬਿੱਟੂ ਨੇ ਦੱਸਿਆ ਹੈ ਕਿ ਕਾਨਫਰੰਸ 'ਚ ਪੰਜਾਬ ਭਰ ਦੇ ਆਗੂ ਤੇ ਵਰਕਰ ਪਹੁੰਚਣਗੇ। ਇਸ ਮੌਕੇ ਅੱਜ ਸਵੇਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਭੋਗ ਤੇ ਅਰਦਾਸ ਉਪਰੰਤ ਸਿਆਸੀ ਕਾਨਫਰੰਸ ਹੋਵੇਗੀ, ਜਿਸ ਨੂੰ ਸੁਖਬੀਰ ਸਿੰਘ ਬਾਦਲ ਸਣੇ ਹੋਰ ਆਗੂ ਸੰਬੋਧਨ ਕਰਨਗੇ। ਇਸੇ ਤਰ੍ਹਾਂ ਅੰਮ੍ਰਿਤਪਾਲ ਸਿੰਘ ਦੀ ਟੀਮ ਦੀ ਪੰਥਕ ਪਾਰਟੀ ਵੱਲੋਂ ਨਵੀਂ ਸਿਆਸੀ ਪਾਰਟੀ ਕਾਇਮ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਉਹਨਾਂ ਵੱਲੋਂ ਬਠਿੰਡਾ ਰੋਡ ਸਥਿਤ ਗ੍ਰੀਨ ਸੀ ਵਿੱਚ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ। ਕਾਨਫਰੰਸ ਦੀ ਤਿਆਰੀ ਦਾ ਜਾਇਜ਼ਾ ਲੈਂਦਿਆਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਦੱਸਿਆ ਹੈ ਕਿ ਮੀਂਹ ਕਾਰਨ ਕਾਨਫਰੰਸ ਦੀ ਥਾਂ ਬਦਲ ਕੇ ਬਠਿੰਡਾ ਰੋਡ ਸਥਿਤ ਰਿਜ਼ੋਰਟ ਵਿੱਚ ਕਰ ਦਿੱਤੀ ਗਈ ਹੈ। ਕਾਨਫਰੰਸ ਨੂੰ ਸੰਸਦ ਮੈਂਬਰ ਸਰਬਜੀਤ ਸਿੰਘ ਖਾਲਸਾ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਸਣੇ ਹੋਰ ਆਗੂ ਸੰਬੋਧਨ ਕਰਨਗੇ। ਇਸ ਮੌਕੇ ਸਿਆਸੀ ਪਾਰਟੀ ਦਾ ਐਲਾਨ ਕੀਤਾ ਜਾਵੇਗਾ ਤੇ ਇਸ ਦੇ ਵਿਸਥਾਰ ਲਈ ਕਮੇਟੀ ਦਾ ਗਠਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਅੱਜ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵੀ ਸਿਆਸੀ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਵਿੱਚ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਿਮਰਨਜੀਤ ਸਿੰਘ ਮਾਨ ਤੇ ਹੋਰ ਆਗੂ ਸ਼ਾਮਿਲ ਹੋਣਗੇ। ਹਲਕਾ ਇੰਚਾਰਜ ਸੁਖਰਾਜ ਸਿੰਘ ਨੇ ਦੱਸਿਆ ਹੈ ਕਿ ਇਹ ਕਾਨਫਰੰਸ ਡੇਰਾ ਭਾਈ ਮਸਤਾਨ ਸਿੰਘ ਮਲੋਟ ਰੋਡ ਵਿੱਚ ਹੋਵੇਗੀ। ਮਨਪ੍ਰੀਤ ਇਆਲੀ ਨੇ ਅਕਾਲੀ ਦਲ ਵੱਲੋਂ ਲਏ ਗਏ ਫੈਸਲਿਆਂ ਤੋਂ ਬਾਅਦ ਕਿਹਾ ਹੈ ਕਿ ਪਾਰਟੀ ਨੇ ਉਹਨਾਂ ਦੀ ਰਾਜਸਥਾਨ ਭਰਤੀ ਲਈ ਡਿਊਟੀ ਲਗਾਈ ਹੈ, ਜਦਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਅਕਾਲੀ ਦਲ ਵਿੱਚ ਨਵੀਂ ਭਰਤੀ ਲਈ ਬਣਾਈ ਗਈ 7 ਮੈਂਬਰੀ ਕਮੇਟੀ ਵਿੱਚ ਸ਼ਾਮਿਲ ਕੀਤਾ ਗਿਆ ਹੈ। ਹੁਣ ਉਹ ਜਥੇਦਾਰ ਸਾਹਿਬ ਦੇ ਅਗਲੇ ਹੁਕਮਾਂ ਦੀ ਉਡੀਕ ਵਿੱਚ ਹਨ।
ਦਰਅਸਲ ਮਨਪ੍ਰੀਤ ਇਆਲੀ ਨੇ ਫੇਸਬੁੱਕ ਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਹਰ ਸਿੱਖ ਲਈ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦਾ ਪਵਿੱਤਰ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈ ਤੇ ਮੈਂ ਪੂਰਨ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਹਾਂ। 2 ਦਸੰਬਰ 2024 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਫਜ਼ੀਲ ਤੋਂ ਜਥੇਦਾਰ ਸਾਹਿਬਾਨਾਂ ਵੱਲੋਂ ਜੋ ਹੁਕਮਨਾਮਾ ਸੁਣਾਇਆ ਗਿਆ ਸੀ, ਉਹ ਇਨ ਬਿਨ ਲਾਗੂ ਹੋਣਾ ਚਾਹੀਦਾ ਹੈ ਅਤੇ ਦਾਸ ਨੂੰ ਜੋ 7 ਮੈਂਬਰੀ ਕਮੇਟੀ ਵਿੱਚ ਮੈਂਬਰ ਬਣਾਇਆ ਗਿਆ ਸੀ, ਉਸ ਲਈ ਅਸੀਂ ਸਿੰਘ ਸਾਹਿਬ ਜਥੇਦਾਰ ਸਾਹਿਬਾਨਾਂ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰ 2 ਦਿਨ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਦਾਸ ਦੀ ਡਿਊਟੀ ਰਾਜਸਥਾਨ ਭਰਤੀ ਲਈ ਲਗਾਈ ਗਈ ਹੈ। ਉਸ ਬਾਰੇ ਅਸੀਂ ਜਥੇਦਾਰ ਸਾਹਿਬ ਜੀ ਦੇ ਆਦੇਸ਼ ਹਾਸਲ ਕਰਕੇ ਜੋ ਹੁਕਮ ਸਾਨੂੰ ਜਥੇਦਾਰ ਸਾਹਿਬ ਵੱਲੋਂ ਹੋਵੇਗਾ, ਉਸ ਦੀ ਅਸੀਂ ਪੂਰਨ ਤੌਰ ਤੇ ਪਾਲਣਾ ਕਰਾਂਗੇ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ, ਮੈਂਬਰ ਪਾਰਲੀਮੈਂਟ ਬਠਿੰਡਾ ਦੀ ਸਪੁੱਤਰੀ ਬੀਬਾ ਹਰਕਿਰਤ ਕੌਰ ਬਾਦਲ ਦੇ ਵਿਆਹ ਬਾਰੇ ਵੱਡੀ ਖਬਰ ਸਾਹਮਣੇ ਆਈ ਹੈ। ਹਰਸਿਮਰਤ ਕੌਰ ਬਾਦਲ ਦੀ ਸਪੁੱਤਰੀ ਹਰਕਿਰਤ ਕੌਰ ਬਾਦਲ ਦੇ ਵਿਆਹ ਤੋਂ ਪਹਿਲਾਂ ਜਾਗੋ ਕੱਢੀ ਗਈ ਸੀ, ਜਿਸ ਵਿੱਚ ਹਰਸਿਮਰਤ ਕੌਰ ਬਾਦਲ ਅਤੇ ਬਿਕਰਮ ਮਜੀਠੀਆ ਨੇ ਭੰਗੜਾ ਪਾਇਆ, ਜਿਸ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਹਨ। ਇਸ ਖੁਸ਼ੀ ਦੇ ਮੌਕੇ 'ਚ ਬਾਦਲ ਪਰਿਵਾਰ ਵੱਲੋਂ ਪੰਜਾਬੀ ਗਾਇਕਾ ਅਫਸਾਨਾ ਖਾਨ ਨੂੰ ਜਾਗੋ ਤੇ ਸੱਦਿਆ ਗਿਆ ਸੀ। ਪੰਜਾਬੀ ਗਾਇਕਾ ਅਫਸਾਨਾ ਖਾਨ ਨੇ ਸਟੇਜ ਤੇ ਆਪਣੇ ਗੀਤਾਂ ਨਾਲ ਵਿਆਹ ਮੌਕੇ ਰੌਣਕਾਂ ਲਾਈਆਂ ਅਤੇ ਉਹਨਾਂ ਦੇ ਗੀਤਾਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਅਤੇ ਬਿਕਰਮ ਮਜੀਠੀਆ ਸਮੇਤ ਉਹਨਾਂ ਦੇ ਪੂਰੇ ਪਰਿਵਾਰ ਵੱਲੋਂ ਭੰਗੜਾ ਪਾਇਆ ਗਿਆ। ਪੰਜਾਬ ਦੀ ਸ਼ੰਭੂ ਅਤੇ ਖਨੌਰੀ ਸਰਹੱਦਾਂ ਤੇ ਪਿਛਲੇ 11 ਮਹੀਨਿਆਂ ਤੋਂ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਸੰਯੁਕਤ ਕਿਸਾਨ ਮੋਰਚਾ ਦਾ ਸਮਰਥਨ ਮਿਲਿਆ ਹੈ। ਇਸ ਅੰਦੋਲਨ ਸੰਬੰਧੀ ਪਟਿਆਲਾ ਦੇ ਪਾਤੜਾਂ 'ਚ 4 ਘੰਟੇ ਮੀਟਿੰਗ ਕੀਤੀ ਗਈ। ਇਸ ਵਿੱਚ ਸ਼ੰਭੂ ਅਤੇ ਖਨੌਰੀ ਮੋਰਚੇ ਤੇ ਖੜ੍ਹੇ ਕਿਸਾਨ ਆਗੂ ਅਤੇ ਐਸਕੇਐਮ ਆਗੂ ਵੀ ਸ਼ਾਮਿਲ ਸਨ। ਮੀਟਿੰਗ ਖਤਮ ਹੋਣ ਤੋਂ ਬਾਅਦ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਆਖਿਆ ਹੈ ਕਿ ਮੀਟਿੰਗ 'ਚ ਫੈਸਲਾ ਲਿਆ ਗਿਆ ਹੈ ਕਿ 18 ਜਨਵਰੀ ਨੂੰ ਇੱਕ ਹੋਰ ਮੀਟਿੰਗ ਕੀਤੀ ਜਾਵੇਗੀ, ਜਿਸ 'ਚ ਅੱਗੇ ਦੀ ਰਣਨੀਤੀ ਤੈਅ ਕੀਤੀ ਜਾਵੇਗੀ। ਇਸ ਤੋਂ ਇਲਾਵਾ ਮੀਟਿੰਗ ਵਿੱਚ ਇਸ ਬਾਰੇ ਚਰਚਾ ਕੀਤੀ ਗਈ ਹੈ ਕਿ ਇਸ ਅੰਦੋਲਨ ਨੂੰ ਕਿਵੇਂ ਅੱਗੇ ਵਧਾਇਆ ਜਾਣਾ ਚਾਹੀਦਾ ਹੈ ਤੇ ਸਰਕਾਰ ਤੇ ਕਿਵੇਂ ਦਬਾਅ ਪਾਇਆ ਜਾਣਾ ਚਾਹੀਦਾ ਹੈ। ਕਿਸਾਨ ਆਗੂਆਂ ਨੇ ਕਿਹਾ ਹੈ ਕਿ ਅੱਜ ਤਿੰਨ ਮੰਚਾਂ ਦੇ ਆਗੂ ਇੱਕ ਮੰਚ ਤੇ ਹਨ, ਇਹ ਬਹੁਤ ਹੀ ਸਕਾਰਾਤਮਕ ਗੱਲ ਹੈ। ਇਸ ਦੇ ਨਾਲ ਹੀ ਕਿਸਾਨ ਆਗੂ ਨੇ ਕਿਹਾ ਹੈ ਕਿ ਕੋਈ ਵੀ ਸਾਥੀ ਇੱਕ ਦੂਜੇ ਵਿਰੁੱਧ ਆਲੋਚਨਾਤਮਕ ਟਿੱਪਣੀਆਂ ਨਹੀਂ ਕਰੇਗਾ। ਦੂਜੇ ਪਾਸੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਸਮੇਤ 13 ਮੰਗਾਂ ਨੂੰ ਲੈ ਕੇ ਖਨੌਰੀ ਸਰਹੱਦ ਤੇ ਭੁੱਖ ਹੜਤਾਲ ਕੀਤੇ 50 ਦਿਨ ਹੋ ਗਏ ਹਨ ਅਤੇ ਡਾਕਟਰਾਂ ਨੇ ਕਿਹਾ ਹੈ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਮਾਸ ਸੁੰਗੜਨਾ ਸ਼ੁਰੂ ਹੋ ਗਿਆ ਹੈ, ਜੋ ਕਿ ਚਿੰਤਾਜਨਕ ਸਥਿਤੀ ਹੈ। ਇਸ ਦੇ ਨਾਲ ਹੀ ਮੀਟਿੰਗ ਤੋਂ ਬਾਅਦ ਕਿਸਾਨ ਆਗੂ ਜੋਗਿੰਦਰ ਉਗਰਾਹਾਂ ਨੇ ਕਿਹਾ ਕਿ ਮੀਟਿੰਗ ਚੰਗੇ ਮਾਹੌਲ 'ਚ ਹੋਈ ਹੈ। ਫਰੰਟ ਇਹ ਵੀ ਸੋਚਦਾ ਹੈ ਕਿ ਸਾਰੀਆਂ ਪਾਰਟੀਆਂ ਨੂੰ ਇਕਜੁੱਟ ਹੋਣਾ ਪਵੇਗਾ, ਲੋਕਾਂ ਦੇ ਸਮਰਥਨ ਤੋਂ ਬਿਨਾਂ ਇਹ ਲੜਾਈ ਨਹੀਂ ਜਿੱਤੀ ਜਾ ਸਕਦੀ। ਅੱਜ ਫਿਰ ਇਹ ਫੈਸਲਾ ਲਿਆ ਗਿਆ ਹੈ ਕਿ ਕੋਈ ਵੀ ਇੱਕ ਦੂਜੇ ਵਿਰੁੱਧ ਕੋਈ ਬਿਆਨ ਨਹੀਂ ਦੇਵੇਗਾ। ਸੁਖਵਿੰਦਰ ਕੁਮਾਰ ਸੁੱਖੀ ਦੀ ਵਿਧਾਨ ਸਭਾ ਮੈਂਬਰਸ਼ਿਪ ਰੱਦ ਕਰਨ ਦੀ ਮੰਗ ਨੂੰ ਲੈ ਕੇ ਹਾਈ ਕੋਰਟ 'ਚ ਜਨਹਿਤ ਪਟੀਸ਼ਨ ਦਾਇਰ ਕੀਤੀ ਗਈ ਹੈ। ਐਡਵੋਕੇਟ HC Arora ਨੇ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ ਜਿੱਤ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਣ ਕਾਰਨ ਉਹਨਾਂ ਦੀ ਮੈਂਬਰਸ਼ਿਪ ਰੱਦ ਕਰਨ ਦੀ ਮੰਗ ਕੀਤੀ ਹੈ। ਹਾਈ ਕੋਰਟ ਨੇ ਵਿਧਾਨ ਸਭਾ ਸਪੀਕਰ ਨੂੰ ਇਸ ਮਾਮਲੇ 'ਚ ਤੁਰੰਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਹਨ। ਇਸ ਤੋਂ ਪਹਿਲਾਂ ਮਾਮਲੇ ਦੀ ਸੁਣਵਾਈ ਦੌਰਾਨ ਐਡਵੋਕੇਟ HC Arora ਨੇ ਅਦਾਲਤ ਨੂੰ ਦੱਸਿਆ ਹੈ ਕਿ ਲੋਕਾਂ ਨੇ ਸੁੱਖੀ ਨੂੰ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਣ ਲਈ ਵੋਟ ਨਹੀਂ ਪਾਈ ਸੀ। ਇਹ ਨਾ ਸਿਰਫ ਹੁਕਮਨਾਮੇ ਦੀ ਉਲੰਘਣਾ ਹੈ, ਸਗੋਂ ਕਾਨੂੰਨ ਦੀ ਵੀ ਉਲੰਘਣਾ ਹੈ। ਇਸ ਲਈ ਉਹਨਾਂ ਨੇ ਪਹਿਲਾਂ ਸੁੱਖੀ ਨੂੰ ਕਾਨੂੰਨੀ ਨੋਟਿਸ ਭੇਜ ਕੇ 2 ਹਫ਼ਤਿਆਂ ਦੇ ਅੰਦਰ ਵਿਧਾਨ ਸਭਾ ਦੀ ਮੈਂਬਰੀ ਤੋਂ ਅਸਤੀਫਾ ਦੇਣ ਦੀ ਮੰਗ ਕੀਤੀ ਸੀ ਅਤੇ ਕਿਹਾ ਸੀ ਕਿ ਜੇਕਰ ਉਹਨਾਂ ਨੇ ਅਜਿਹਾ ਨਾ ਕੀਤਾ ਤਾਂ ਉਹ ਵਿਧਾਨ ਸਭਾ ਦੇ ਸਪੀਕਰ ਦੇ ਸਾਹਮਣੇ ਪਟੀਸ਼ਨ ਦਾਇਰ ਕਰਕੇ ਉਹਨਾਂ ਦੀ ਤਨਖਾਹ ਅਤੇ ਹੋਰ ਭੱਤੇ ਰੋਕਣ ਦੀ ਮੰਗ ਕਰਨਗੇ, ਨਾਲ ਹੀ ਉਸ ਨੂੰ ਅਯੋਗ ਠਹਿਰਾਉਣ ਦੀ ਮੰਗ ਕਰਨਗੇ। ਇਸ ਤੋਂ ਬਾਅਦ ਹਾਈ ਕੋਰਟ ਨੇ ਸਪੀਕਰ ਅੱਗੇ ਇਹ ਪਟੀਸ਼ਨ ਦਾਇਰ ਕੀਤੀ ਹੈ, ਜਿਸ 'ਤੇ ਸਪੀਕਰ 11 ਫਰਵਰੀ ਨੂੰ ਸੁਣਵਾਈ ਕਰਨ ਜਾ ਰਹੇ ਹਨ। ਹੁਣ ਹਾਈ ਕੋਰਟ ਨੇ ਸਪੀਕਰ ਨੂੰ ਇਸ 'ਤੇ ਕਾਰਵਾਈ ਕਰਨ ਦੇ ਹੁਕਮ ਦੇ ਕੇ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਗਣਤੰਤਰ ਦਿਵਸ ਦੇ ਸਮਾਗਮਾਂ ਦੇ ਚੱਲਦਿਆਂ ਪੰਜਾਬ ਪੁਲਿਸ ਨੇ ਸੂਬੇ ਦੇ ਸਾਰੇ ਮੁਲਾਜ਼ਮਾਂ ਦੀਆਂ ਛੁੱਟੀਆਂ 27 ਜਨਵਰੀ ਤੱਕ ਰੱਦ ਕਰ ਦਿੱਤੀਆਂ ਹਨ। ਜਾਰੀ ਇੱਕ ਅਧਿਕਾਰਿਤ ਬਿਆਨ 'ਚ ਪੰਜਾਬ ਦੇ DGP ਗੌਰਵ ਯਾਦਵ ਵੱਲੋਂ ਕਿਹਾ ਗਿਆ ਹੈ ਕਿ ਇਨ੍ਹਾਂ ਮਿਤੀਆਂ ਦੌਰਾਨ GOS, NGO ਅਤੇ EPOS ਦੀ ਕੋਈ ਛੁੱਟੀ ਮਨਜ਼ੂਰ ਨਹੀਂ ਕੀਤੀ ਜਾਵੇਗੀ। 26 ਜਨਵਰੀ ਨੂੰ ਗਣਤੰਤਰ ਦਿਵਸ ਦੇ ਸਮਾਗਮਾਂ ਕਾਰਨ ਪਹਿਲਾਂ ਤੋਂ ਮਨਜ਼ੂਰ ਕੀਤੀਆਂ ਗਈਆਂ ਸਾਰੀਆਂ ਛੁੱਟੀਆਂ ਵੀ ਤੁਰੰਤ ਪ੍ਰਭਾਵ ਨਾਲ ਰੱਦ ਕਰ ਦਿੱਤੀਆਂ ਗਈਆਂ ਹਨ। ਪੰਜਾਬ 'ਚ ਇਸ ਸਮੇਂ ਦਾ ਮੌਸਮ ਕਾਫੀ ਠੰਡਾ ਹੈ ਅਤੇ ਕੋਹਰੇ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਦੇ ਅਨੁਸਾਰ ਪੰਜਾਬ ਵਿੱਚ ਕਈ ਖੇਤਰਾਂ 'ਚ ਕੋਹਰਾ ਹੋਣ ਦੀ ਸੰਭਾਵਨਾ ਹੈ। ਮੌਸਮ 'ਚ ਠੰਡੀ ਹਵਾਵਾਂ ਅਤੇ ਮੀਂਹ ਪੈਣ ਦੀ ਉਮੀਦ ਹੈ। ਪੰਜਾਬ 'ਚ ਸੀਤ ਲਹਿਰ ਦੇ ਨਾਲ-ਨਾਲ ਲਾਲ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦਾ ਮਤਲਬ ਹੈ ਕਿ ਮੌਸਮ ਬਹੁਤ ਠੰਡਾ ਰਹੇਗਾ ਅਤੇ ਲੋਕਾਂ ਨੂੰ ਜ਼ਿਆਦਾ ਸਾਵਧਾਨ ਰਹਿਣ ਦੀ ਹਦਾਇਤ ਕੀਤੀ ਜਾ ਰਹੀ ਹੈ। ਇਸ ਦੌਰਾਨ ਖਾਸ ਤੌਰ 'ਤੇ ਕਿਸਾਨਾਂ ਨੂੰ ਫਸਲਾਂ ਦੀ ਸੁਰੱਖਿਆ ਲਈ ਧਿਆਨ ਰੱਖਣ ਦੀ ਲੋੜ ਹੈ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਫਸਲਾਂ 'ਤੇ ਘੱਟੋ ਘੱਟ ਸਮਰਥਨ ਮੁੱਲ ਦੀ ਗਰੰਟੀ ਸਮੇਤ 13 ਮੰਗਾਂ ਨੂੰ ਲੈ ਕੇ ਖਨੌਰੀ ਸਰਹੱਦ 'ਤੇ ਭੁੱਖ ਹੜਤਾਲ 'ਤੇ ਬੈਠਿਆਂ ਨੂੰ 50 ਦਿਨ ਹੋ ਗਏ ਹਨ। ਉਹਨਾਂ ਦੇ ਡਾਕਟਰਾਂ ਨੇ ਕਿਹਾ ਹੈ ਕਿ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਮਾਸ ਸੁੰਗੜਨਾ ਸ਼ੁਰੂ ਹੋ ਗਿਆ ਹੈ, ਜੋ ਕਿ ਚਿੰਤਾਜਨਕ ਸਥਿਤੀ ਹੈ। ਦੱਸ ਦਈਏ ਕਿ 50 ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਖਰਾਬ ਹੈ। ਡਾਕਟਰਾਂ ਨੇ ਕਿਹਾ ਹੈ ਕਿ ਡੱਲੇਵਾਲ ਦੀ ਸਿਹਤ ਵਿਗੜ ਰਹੀ ਹੈ। ਉਹਨਾਂ ਨੂੰ ਪਹਿਲਾਂ ਹੀ ਬੋਲਣ 'ਚ ਮੁਸ਼ਕਿਲ ਆ ਰਹੀ ਸੀ, ਹੁਣ ਉਹਨਾਂ ਦਾ ਸਰੀਰ ਸੁੰਗੜਨਾ ਸ਼ੁਰੂ ਹੋ ਗਿਆ ਹੈ। ਉਹਨਾਂ ਦਾ ਸਰੀਰ ਆਪਣੇ ਆਪ ਨੂੰ ਧੋਖਾ ਦੇ ਰਿਹਾ ਹੈ, ਇਸ ਦੀ ਭਰਪਾਈ ਦੁਬਾਰਾ ਨਹੀਂ ਕੀਤੀ ਜਾ ਸਕੇਗੀ। ਹਾਲਾਂਕਿ ਸਰਕਾਰੀ ਅਤੇ ਨਿੱਜੀ ਡਾਕਟਰਾਂ ਦੀ ਇੱਕ ਟੀਮ ਉਹਨਾਂ ਤੇ ਨਜ਼ਰ ਰੱਖ ਰਹੀ ਹੈ। ਇਸ ਦੇ ਨਾਲ ਹੀ ਪੰਜਾਬ ਸਰਕਾਰ ਨੇ ਪ੍ਰਦਰਸ਼ਨ ਵਾਲੀ ਥਾਂ ਦੇ ਨੇੜੇ ਇੱਕ ਅਸਥਾਈ ਹਸਪਤਾਲ ਅਤੇ ਐਂਬੂਲੈਂਸ ਤਾਇਨਾਤ ਕੀਤੀ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਸਥਿਤੀ ਨਾਲ ਨਜਿੱਠਿਆ ਜਾ ਸਕੇ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਡਾਕਟਰੀ ਸਹੂਲਤ ਨਹੀਂ ਲੈ ਰਹੇ ਹਨ। ਇਸ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ ਵਿੱਚ ਚੱਲ ਰਹੀ ਹੈ।
ਬੇਸ਼ੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 2.5 ਸਾਲਾਂ ਦਾ ਜਿਹੜਾ ਇਹਦਾ ਕਾਰਜਕਾਲ ਪੂਰਾ ਹੋ ਗਿਆ। ਮਤਲਬ ਇਹ ਮੈਂ ਮੰਨ ਸਕਦੀ ਹਾਂ ਕਿਉਂਕਿ ਸਰਕਾਰ ਨਵੀਂ ਸੀ, ਇਹਦੇ ਮੰਤਰੀ ਨਵੇਂ ਆ, ਇਹਦੇ ਐਮਐਲਏ ਨਵੇਂ ਆ, ਪਹਿਲੀ ਵਾਰੀ ਪੰਜਾਬ ਚ ਆਈ ਆ, ਪਹਿਲੀ ਸਟੇਟ 'ਚ ਪੂਰਨ ਸਟੇਟ ਸਰਕਾਰ ਬਣੀ ਆ। ਸੋ ਇਸ ਮੰਨਣ 'ਚ ਕੋਈ ਹਰਜ ਨਹੀਂ ਵੀ ਕਈ ਕੰਮਾਂ ਦੇ ਵਿੱਚ ਜਿਹੜੀਆਂ ਕਮੀਆਂ ਪੇਸ਼ੀਆਂ, ਤਰੁੱਟੀਆਂ, ਕੰਮਾਂ ਦੇ ਵਿੱਚ ਦੇਰੀ, ਕੰਮ ਲੇਟ ਹੋ ਜਾਣੇ ਹੋ ਸਕਦਾ ਹੈਗੀਆਂ ਨੇ। ਪਰ ਇੱਕ ਗੱਲ ਤੁਸੀਂ ਸਾਰੇ ਜਣੇ ਮੰਨੋਗੇ ਕਿ ਸਰਕਾਰ ਦੇ ਵਿੱਚ ਦੂਜੀਆਂ ਸਰਕਾਰਾਂ ਵਾਂਗੂ ਕਿਸੇ ਕਿਸਮ ਦਾ ਕੋਈ ਖੋਟ ਨਹੀਂ ਹੈ, ਜਾਂ ਫਿਰ ਸਰਕਾਰ ਦੇ ਨੁਮਾਇੰਦਿਆਂ ਦੇ ਵਿੱਚ ਪੁਰਾਣੀਆਂ ਸਰਕਾਰਾਂ ਵਾਲਿਆਂ ਵਾਂਗੂ ਲਾਲਸਾ ਨਹੀਂ ਹੈਗੀ, ਕੋਈ ਲਾਲਚ ਨਹੀਂ, ਕੋਈ ਇਹੋ ਜਿਹੀ ਸੋਚ ਨਹੀਂ, ਇਹੋ ਜਿਹੀ ਵਿਰਤੀ ਨਹੀਂ। ਨਹੀਂ ਤਾਂ ਫਿਰ ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਜਦੋਂ ਪੰਚਾਇਤ ਦੀ ਇਲੈਕਸ਼ਨ ਆਉਂਦੀ ਸੀ ਉਦੋਂ ਪਿੰਡਾਂ ਦੇ ਵਿੱਚ ਲੜਾਈਆਂ ਸਭ ਤੋਂ ਪਹਿਲੀ ਗੱਲ ਤਾਂ ਆਮ ਹੋ ਜਾਂਦੀਆਂ ਸੀ। ਲੀਡਰਾਂ ਦਾ ਇੱਕੋ ਹੀ ਮਕਸਦ ਹੁੰਦਾ ਸੀ ਵੀ ਹੁਣ ਦੋ ਧਿਰਾਂ ਖੜੀਆਂ ਨੇ, ਤਿੰਨ ਖੜੀਆਂ ਨੇ, ਇਹਨਾਂ ਨੂੰ ਆਪਸ ਚ ਲੜਾ ਲੜਾ ਇੱਥੇ ਸਾਰਾ ਕਰ ਦੇ। ਪਰਚਿਆਂ ਦੀ ਰਾਜਨੀਤੀ ਦੱਬ ਕੇ ਕਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ ਵੀ ਫਲਾਨਾ ਸੇ ਤੇ ਪਰਚਾ ਪਾ ਕੇ ਬਸ ਇਹਨੂੰ ਤਾਂ ਹੁਣ ਰਗੜ ਦੋ ਚੰਗੀ। ਤੇ ਮੈਨੂੰ ਇਹ ਵੀ ਕਹਿਣ 'ਚ ਕੋਈ ਗੁਰੇਜ਼ ਨਹੀਂ ਜੀ, ਮੇਰੇ ਤੋਂ ਵੱਧ ਤਾਂ ਤੁਸੀਂ ਜਾਣਦੇ ਹੋ। ਮੈਂ ਤਾਂ ਪਿਛਲੇ 5 ਸਾਲ ਦੀ ਇਲੈਕਸ਼ਨ ਸੀ ਜਿਹੜੀ ਉਹਨੂੰ ਬਰੀਕੀ ਨਾਲ ਦੇਖਿਆ ਸੀ, ਜਿੱਥੇ ਸਰਪੰਚ ਆ ਕੇ ਮੈਨੂੰ ਆਪ ਦੱਸਦੇ ਸੀ ਕਿ ਪਿੰਡਾਂ ਦੇ ਵਿੱਚ ਸਰਪੰਚ ਜਦੋਂ ਬਣਾਏ ਨੇ ਜਾਂ ਬਣਾਏ ਜਾਂਦੇ ਸੀ ਤਾਂ ਉੱਥੇ ਵੀ ਇਹ ਕਿਹਾ ਜਾਂਦਾ ਸੀ ਕਈ ਪਿੰਡਾਂ 'ਚ ਵੀ ਫਲਾਨਾ ਸਰ ਤੇਰੀ ਸਰਪੰਚੀ ਪੱਕੀ, ਬਸ ਤੂੰ ਇੰਨਾ ਰਕਮ ਆ ਜਿਹੜੀ ਉਹ ਇੱਥੇ ਟੇਬਲ ਤੇ ਧਰ ਜੇ। ਤੇ ਹੁੰਦਾ ਆਇਆ ਸਰਕਾਰ, ਲੀਡਰ, ਸਰਕਾਰ ਦਾ ਨੁਮਾਇੰਦਾ ਤੁਹਾਡੇ ਸਾਹਮਣੇ ਆ ਬਜ਼ੁਰਗੋ, ਪਰੋਸ ਕੇ ਸਾਹਮਣੇ ਰੱਖ ਦਿੰਦਾ ਸੀ ਕਿ ਆਪਾਂ ਇਸ ਨੂੰ ਬਣਾਉਣਾ।
ਪਰ ਮੈਂ ਦੇਖੋ ਸਾਰੇ ਆਪਦੇ ਵਰਕਰਾਂ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇਸ ਗੱਲ ਨੂੰ ਬਿਲਕੁਲ ਸਿਰ ਮੱਥੇ ਪ੍ਰਵਾਨ ਕੀਤਾ ਕਿ ਪਿੰਡ ਦੇ ਵਿੱਚ, ਨਗਰ ਦੇ ਵਿੱਚ ਕਿਸੇ ਨਾਲ ਇੱਕ ਪੈਸੇ ਦਾ ਵੀ ਧੱਕਾ ਨਹੀਂ ਹੋਊਗਾ। ਮੈਂ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਦੀ ਹਾਂ ਕਿਉਂਕਿ ਇਹਨਾਂ ਦੀ ਸਹਿਮਤੀ ਜਿਹੜੀ ਉਹ ਸਭ ਤੋਂ ਜ਼ਰੂਰੀ, ਜਿਹੜੀ ਟੀਮ ਅੱਗੇ ਲੱਗ ਕੇ ਕੰਮ ਕਰਦੀ ਆ, ਜਿਹੜੇ ਦਿਨ ਰਾਤ ਤੁਰਦੇ ਨੇ, ਜਿਨ੍ਹਾਂ ਨੇ ਇਸ ਗੱਲ ਨੂੰ ਹਰੇਕ ਪਿੰਡ ਦੇ ਵਿੱਚ ਮਨਜ਼ੂਰ ਕੀਤਾ ਕਿ ਜੀ ਪੰਚਾਇਤਾਂ ਚੁਣੀਆਂ ਜਾਣੀਆਂ ਨੇ ਤਾਂ ਬਿਲਕੁਲ ਸਹੀ ਤਰੀਕੇ ਨਾਲ ਕੋਈ ਕਿਸੇ ਕਿਸਮ ਦਾ ਕੋਈ ਧੱਕਾ ਨਹੀਂ ਹੋਊਗਾ, ਕੋਈ ਜ਼ਿਆਦਤੀ ਨਹੀਂ ਹੋਊਗੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ। ਤੇ ਤੁਹਾਡੇ ਸਾਹਮਣੇ ਤਲਵੰਡੀ ਸਾਬੋ ਇਲੈਕਸ਼ਨ ਹੁੰਦੀ ਸੀ ਕਮੇਟੀ ਦੀ, ਰਾਮਾ ਮੰਡੀ ਹੁੰਦੀ ਸੀ ਕਮੇਟੀ ਦੀ, ਉੱਥੇ ਵੀ ਇਹੀ ਕਿਹਾ ਜਾਂਦਾ ਸੀ ਵੀ ਦੱਸੋ ਜੀ ਕਿਹਨੂੰ ਕਾਉਂਸਲਰ ਬਣਾਈਏ ਤੇ ਕਿਹੜਾ ਕਿੰਨੇ ਪੈਸੇ ਦੇ ਦੂਗਾ। ਗੱਲ ਹੀ ਇੱਥੋਂ ਤੁਰਦੀ ਸੀ। ਬਸ ਸਿੱਧਮ ਜੀ ਗੱਲ ਆ ਵੀ ਐਂ ਗੱਲ ਤੋਰ ਲੈਂਦੇ ਸੀ ਵੀ ਲੈ ਹੁਣ ਕਮੇਟੀ ਵੀ ਬਣ ਗਈ, ਹੁਣ ਪ੍ਰਧਾਨ ਕਿਹਨੂੰ ਬਣਾਈਏ, ਉਹਨੂੰ ਪ੍ਰਧਾਨ ਬਣਾਵਾਂਗੇ ਜਿਹੜਾ ਵੱਧ ਪੈਸੇ ਦੇਊਗਾ। ਮੇਰੇ ਆਪਦੇ ਦੇਖਣ ਦੀ ਗੱਲ ਆ, ਰਾਮਾ ਮੰਡੀਆਂ ਹੀ ਹੋਇਆ ਸੀ। ਤੇ ਅੱਜ ਕੀ ਕੋਈ ਇੱਕ ਜਣਾ ਕਹਿ ਦੇ, ਇੱਕ ਜਣਾ ਵੀ ਕਿਸੇ ਕਿਤੇ ਪੈਸੇ ਦੀ ਗੱਲ ਚੱਲੀ ਹੋਵੇ, ਕਿਤੇ 1 ਰੁਪਈਏ ਦੀ ਵੀ ਗੱਲ ਚੱਲੀ ਹੋਵੇ, ਸਾਰਾ ਖੁੱਲਾ, ਸਾਰਾ ਤੁਹਾਡੇ ਮੱਥੇ ਹੈ ਜੀ, ਸਿਰ ਮੱਥੇ ਹੈ। ਜਿਵੇਂ ਪਿੰਡ ਨੇ, ਜਿਵੇਂ ਨਗਰ ਨੇ, ਜਿਵੇਂ ਤੁਸੀਂ ਸਾਰਿਆਂ ਨੇ ਫੈਸਲਾ ਦੇਤਾ।
ਪ੍ਰੈਸ ਵਾਲੇ ਸਾਥੀਓ, ਤੁਹਾਡਾ ਧੰਨਵਾਦ, ਤੁਸੀਂ ਕਿੰਨਾ ਚਿਰ ਸਾਡਾ ਬਾਹਰ ਬੈਠਿਆਂ ਦਾ ਇੰਤਜ਼ਾਰ ਕੀਤਾ ਹੈ। ਸਾਥੀ ਨੇ ਕਾਫੀ ਗੱਲ ਰੱਖਤੀ ਹੈ। ਅਸੀਂ ਜਦੋਂ ਇਹ ਮੋਰਚਾ ਲੱਗਿਆ ਖਨੌਰੀ ਤੇ ਸ਼ੰਭੂ ਦਾ, ਉਸ ਤੋਂ ਬਾਅਦ ਅਸੀਂ 22 ਫਰਵਰੀ ਵਾਲੇ ਦਿਨ ਆਲ ਇੰਡੀਆ ਸੰਯੁਕਤ ਮੋਰਚੇ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਰੱਖੀ ਵੱਡੀ, ਜਿੱਥੇ ਇਹਨਾਂ ਮੋਰਚਿਆਂ ਬਾਰੇ ਵਿਚਾਰ ਚਰਚਾ ਤੋਂ ਬਾਅਦ ਗੱਲ ਇਹ ਨਿਕਲੀ ਕਿ ਸਾਨੂੰ ਇਹਨਾਂ ਮੋਰਚਿਆਂ ਨਾਲ ਏਕਤਾ ਦਾ ਪ੍ਰੋਸੈਸ ਚਲਾਉਣਾ ਚਾਹੀਦਾ। ਯਾਨੀ 2024 ਫਰਵਰੀ ਦੀ ਇਹ ਮੀਟਿੰਗ ਦੀ ਗੱਲ ਹੈ। ਉਦੋਂ ਅਸੀਂ ਪ੍ਰੋਸੈਸ ਚਲਾਇਆ, ਗੱਲਬਾਤ ਚੱਲੀ, ਚਿੱਠੀ ਪੱਤਰ ਹੋਏ ਇੱਧਰ ਉੱਧਰ, ਉਹ ਕਿਸੇ ਤਰੀਕੇ ਕਰਕੇ ਉਹ ਗੱਲਬਾਤ ਸਿਰੇ ਨਹੀਂ ਲੱਗ ਸਕੀ। ਉਸ ਤੋਂ ਬਾਅਦ ਫਿਰ ਚਿੱਠੀ ਇੱਧਰੋਂ ਆਈ, ਗੱਲਬਾਤ ਚੱਲੀ ਸਾਡੀ, ਪੋਜ਼ੀਟਿਵ ਆਈ ਗੱਲ, ਬੈਠੇ ਅਸੀਂ, ਮੀਟਿੰਗ ਹੋਈ 21 ਤਰੀਕ ਦੀ, ਉਸ ਤੋਂ ਬਾਅਦ ਫਿਰ ਅੱਜ ਮੀਟਿੰਗ ਹੋ ਰਹੀ ਹੈ। ਜਾਣੀ ਜਿਹੜਾ ਮੀਟਿੰਗਾਂ ਦਾ ਪ੍ਰੋਸੈਸ ਹੈ, ਇਹ ਮੀਟਿੰਗਾਂ ਦੇ ਵਿੱਚੋਂ ਅਸੀਂ ਤਕਰੀਬਨ ਇੱਕ ਦੂਜੇ ਨਾਲ ਪੋਜ਼ੀਟਿਵ ਸੋਚ ਰਹੇ ਹਾਂ। ਜਿਵੇਂ ਪੰਧੇਰ ਸਾਹਿਬ ਨੇ ਦੱਸਿਆ ਕਿ 10 ਤਰੀਕ ਵਾਲੇ ਦਿਨ ਮੋਗੇ ਵਾਲੀ ਰੈਲੀ ਤੋਂ ਬਾਅਦ, ਕਿਉਂਕਿ ਮੋਗੇ ਵਾਲੀ ਰੈਲੀ ਦੇ ਵਿੱਚ ਅਸੀਂ ਇੱਕ ਏਕਤਾ ਪ੍ਰਸਤਾਵ ਪੜ੍ਹ ਕੇ ਸੁਣਾਇਆ ਸੀ, ਤੁਸੀਂ ਸਾਰੇ ਸਾਥੀਆਂ ਨੇ ਉਹ ਪੜ੍ਹਿਆ। ਉਹਦੇ ਵਿੱਚ ਮੁੱਖ ਤੌਰ ਤੇ ਅਸੀਂ ਲਿਆਂਦਾ ਸੀ ਵੀ ਇੱਕ ਨਵਾਂ ਡਰਾਫਟ ਆ ਗਿਆ, ਜਿਹੜੇ ਉਹ ਕਾਨੂੰਨਾਂ ਦੇ ਖਿਲਾਫ ਆ ਲੜੇ ਸੀ ਉਹ ਫਿਰ ਦੁਬਾਰੇ ਵਾਪਸ ਕੇਂਦਰ ਦੀ ਸਰਕਾਰ ਕਿ ਸੂਬਾ ਸਰਕਾਰਾਂ ਵਿੱਚ ਦੀ ਲੈ ਕੇ ਆ ਰਹੀ ਆ। ਤੇ ਉਹਦੇ ਵਿਚਾਰ ਚਰਚਾ ਦੀ ਹੋਰ ਮੰਗਾਂ ਨੂੰ ਲੈ ਕੇ ਅਸੀਂ ਉਹ ਜਿਹੜੀ ਮੋਗੇ ਰੈਲੀ ਕੀਤੀ ਸੀ, ਉੱਥੇ ਫਿਰ ਏਕਤਾ ਪ੍ਰਸਤਾਵ ਅਸੀਂ ਇਹਨਾਂ ਕੋਲੇ ਭੇਜਿਆ 10 8 ਨੁਕਤਿਆਂ ਦਾ, ਉਹ ਤੇ ਇਹਦੀ ਵਿਚਾਰ ਚਰਚਾ ਕਰਨ ਵਾਸਤੇ ਕਿਹਾ। ਚਲੋ ਇਹ ਤੋਂ ਬਾਅਦ ਫਿਰ ਇਹ ਮੀਟਿੰਗ ਅਸੀਂ ਨੇ 15 ਤਰੀਕ ਦੀ ਰੱਖ ਲਈ, ਜਿਹੜੀ ਦੱਸ ਕੇ ਗਏ ਨੇ ਕਾਕਾ ਸਿੰਘ ਵੀ ਇਹਨਾਂ ਨੇ ਕਿਸੇ ਕਾਰਨਾਂ ਕਰਕੇ ਉਹ 13 ਦੀ ਮੰਗ ਕੀਤੀ, ਅਸੀਂ ਉਹ ਮੰਗ ਪੂਰੀ ਹੋ ਗਈ। ਜਿੰਨੀ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ, ਇੱਥੇ ਬੈਠ ਕੇ ਮੀਟਿੰਗ ਹੋਈ ਹੈ ਦੋਨੇ ਫਰੰਟਾਂ ਦੀ ਤੇ ਤਿੰਨੇ ਫੋਰਮਾਂ ਦੀ, ਬਹੁਤ ਪੋਜ਼ੀਟਿਵ ਹੋਈ ਹੈ। ਆਸਾਂ ਨੇ ਜਨਤਾ ਨੂੰ, ਲੋਕਾਂ ਨੂੰ ਆਸਾਂ ਨੇ ਵੀ ਇੱਕ ਹੋ ਕੇ ਲੜਨਗੇ। ਅਸੀਂ ਆ ਦੋ ਪ੍ਰੋਗਰਾਮ, ਕਿਉਂਕਿ 10 ਤਰੀਕ ਦਾ 13 ਤਰੀਕ ਦਾ ਸਾਥੀਆਂ ਦਾ ਦਿੱਤਾ ਹੋਇਆ ਪ੍ਰੋਗਰਾਮ ਸੀ, ਅਸੀਂ ਇਹਦੇ ਨਾਲ ਇਕਜੁੱਟਤਾ ਜਤਾਉਂਦੇ ਹੋਏ ਇਹ ਤੇ ਸਹਿਮਤੀ ਦੇ ਦਿੱਤੀ ਤੇ ਦੋਨੇ ਇਹ ਤਕਰੀਬਨ ਅੱਜ ਵੀ ਸਾਂਝੇ ਹੋ ਰਹੇ ਨੇ, 10 ਨੂੰ ਵੀ ਇਹ ਸਾਂਝੇ ਹੋਏ ਨੇ। ਤੇ ਅਗਲੀ ਜਿਹੜੀ ਮੀਟਿੰਗ ਹੈ ਇਹ ਜਿਹੇ ਮਾਹੌਲ ਦੇ ਵਿੱਚ ਹੋਈ ਹੈ, ਅਸੀਂ ਉਹ ਸੋਚਦੇ ਹਾਂ ਵੀ ਬਹੁਤ ਪੋਜ਼ੀਟਿਵ ਸਿੱਟੇ ਕੱਢੂਗੀ, ਕਿਉਂਕਿ ਵੱਡਾ ਅਟੈਕ ਹੈ। ਅਸੀਂ ਇਹ ਸਮਝਦੇ ਹਾਂ, ਸਾਡੇ ਸੰਯੁਕਤ ਮੋਰਚੇ ਵੱਲੋਂ ਦੀ ਸਮਝ ਇਹ ਬਣੀ ਹੈ ਵੀ ਇਕੱਲੇ ਇਕੱਲੇ ਲੜ ਕੇ ਆਪਾਂ ਜਿੱਤ ਨਹੀਂ ਸਕਦੇ। ਆਪਾਂ ਇਕੱਲੇ ਇਕੱਲੇ ਇਕੱਠੇ ਵੀ ਹੋ ਜਾਈਏ, ਜਦੋਂ ਅਸੀਂ ਸਿਰ ਜੋੜਾਂਗੇ ਸਾਨੂੰ ਜਨਤਾ ਦਾ ਸਮਰਥਨ ਮਿਲੂਗਾ। ਜਨਤਾ ਦੇ ਸਮਰਥਨ ਤੋਂ ਬਗੈਰ ਇਹ ਮੋਰਚਾ ਜਿੱਤਿਆ ਨਹੀਂ ਜਾ ਸਕਦਾ। ਜਾਣੀ ਦਿੱਲੀ ਦੇ ਮੋਰਚੇ ਦੇ ਵਿੱਚ ਵੀ ਅਸੀਂ ਇਹ ਸਮਝਿਆ ਵੀ ਸਾਡਾ ਜਿਹੜਾ ਦਿੱਲੀ ਦਾ ਮੋਰਚਾ ਫਤਿਹ ਹੋਇਆ, ਤਿੰਨ ਕਾਨੂੰਨ ਵਾਪਸ ਕਰਾਏ ਨੇ, ਉਹਦੇ ਵਿੱਚ ਸਾਨੂੰ ਜਨਤਾ ਨੇ ਜੇ ਸਮਰਥਨ ਦਿੱਤਾ, ਉਹਦੇ ਕਰਕੇ ਸਾਡਾ ਇਹ ਮੋਰਚਾ ਫਤਿਹ ਹੋਇਆ। ਇਹਦੇ ਚੋਂ ਅਸੀਂ ਸਬਕ ਲੈਂਦੇ ਹੋਏ ਅਸੀਂ ਇਕਜੁੱਟ ਕਿਵੇਂ ਹੋ ਸਕਦੇ ਹਾਂ, ਇਕਜੁੱਟ 60 ਸਟੇਟ ਤੇ ਕਿਵੇਂ ਮਾਰ ਸਕਦੇ ਹਾਂ, ਇਹ ਸਾਡਾ ਫੈਸਲਾ ਹੋਇਆ ਵੀ ਅਸੀਂ ਇਕੱਠੇ ਹੋ ਕੇ 18 ਤਰੀਕ ਨੂੰ ਮੀਟਿੰਗ ਦਾ ਅਗਲੇ ਪ੍ਰੋਗਰਾਮ ਦਾ ਐਲਾਨ।
ਮੀਟਿੰਗ ਇੱਥੇ
ਦੂਜਾ ਅਸੀਂ ਇਹ ਕੀਤਾ ਇਹਦੇ 'ਚ ਫੈਸਲਾ ਵੀ ਅੱਜ ਤੋਂ ਬਾਅਦ ਸਾਡਾ ਕੋਈ ਵੀ ਆਗੂ ਕਿਸੇ ਵੀ ਮੋਰਚੇ ਦਾ ਹੋਵੇ, ਕਿਸੇ ਵੀ ਫਰੰਟ ਦਾ ਹੋਵੇ, ਇੱਕ ਦੂਜੇ ਦੇ ਖਿਲਾਫ ਵਿਰੋਧੀ ਬਿਆਨਬਾਜ਼ੀ ਨਹੀਂ ਕਰੂਗਾ। ਤੇ ਮੀਡੀਆ ਵਾਲੇ ਸਾਥੀਆਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਵੀ ਸਾਨੂੰ ਇਹੋ ਜਿਹੇ ਟੇਢੇ ਸਵਾਲ ਨਾ ਕਰਿਓ ਜਦ 1 to 1 ਕਰਦੇ ਹੋ, ਕਿ ਸਾਨੂੰ ਇੱਕ ਦੂਜੇ ਨਾਲ ਕੋਈ ਗਲਤ ਮੂੰਹ ਦੇ ਵਿੱਚੋਂ ਗੱਲ ਨਿਕਲ ਜੇ, ਸਾਡੇ ਵਾਸਤੇ ਉਹ ਕੰਟਰਾਵਰਸੀ ਦਾ ਸਵਾਲ ਬਣੇ। ਤੁਹਾਨੂੰ ਬੇਨਤੀ ਕਰਦੇ ਹਾਂ ਅਸੀਂ ਵੀ ਤੁਸੀਂ ਵੀ ਸਵਾਲ ਰੱਖਿਓ। ਤੇ ਬਹੁਤ ਪੋਜ਼ੀਟਿਵ ਤਰੀਕੇ ਨਾਲ ਸਾਡੇ ਸਾਥੀ ਨੇ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ, ਇਕੱਠੇ ਲੜਿਆ, ਸਾਡੇ ਅਸੀਂ ਤੂੰ ਤੂੰ ਮੈਂ ਮੈਂ ਵੀ ਬਹੁਤ ਹੁੰਨੇ ਆ ਆਪਸ ਵਿੱਚ, ਸਾਡੀ ਵਿਚਾਰ ਚਰਚਾ ਦੇ ਵਿੱਚ ਤੇ ਵਖਰੇਵੇਂ ਵੀ ਹੁੰਦੇ ਨੇ। ਫਿਰ ਅਸੀਂ ਇਹ ਸਮਝਦੇ ਹਾਂ ਵੀ ਸਾਡਾ ਦੁਸ਼ਮਣ ਸਾਂਝਾ ਹੈ, ਸਾਡੇ ਮੁੱਦੇ ਸਾਂਝੇ ਨੇ ਤੇ ਸਾਂਝੀ ਲੜਾਈ ਹੀ ਲੜਨੀ ਚਾਹੀਦੀ ਹੈ। ਜਿਹੜੀ ਇਹ ਪ੍ਰਭਾਵ ਅੱਜ ਦਿੱਤਾ ਸਾਡੇ ਸਾਥੀਆਂ ਨੇ ਸਾਰਿਆਂ ਨੇ, ਤਾਂ ਬਹੁਤ।
18 ਦੀ ਮੀਟਿੰਗ ਪਾਤੜਾਂ ਇੱਥੇ ਹੀ ਹੋਈ।
ਹਾਂ, ਮੈਂ ਚਾਲੂ ਕਰਦਾ ਆ।
18 ਤਰੀਕ ਦੀ ਮੀਟਿੰਗ ਦਾ ਜਿਹੜਾ ਥਾਂ ਹੈ, ਅਸੀਂ ਇਹੋ ਹੀ ਚੁਣਿਆ। ਬਾਕੀ ਕਾਕਾ ਸਿੰਘ ਨੇ ਕੁਝ ਬੋਲਣਾ।
ਹਾਂ।